ਜੀ ਮਿੱਤਰੋ, ਮੋਟਰਾਂ ਤਾਂ ਤੁਸੀਂ ਬਹੁਤ ਦੇਖੀਆਂ ਹੋਣਗੀਆਂ, ਤੁਹਾਨੂੰ ਅੱਜ ਦਿਖਾਉਣੇ ਆਂਗੇ ਅਲੱਗ ਤਰੀਕੇ ਦੀ ਮੋਟਰ। ਜ਼ਿਆਦਾਤਰ ਤੁਸੀਂ ਡੱਗੀਆਂ ਜਿਹੜੀਆਂ ਹੁੰਦੀਆਂ ਨੇ ਪਾਣੀ ਵਾਲੀਆਂ ਥੱਲੇ ਬਣੀਆਂ ਦੇਖੀਆਂ ਹੋਣਗੀਆਂ, ਪਰ ਅੱਜ ਤੁਹਾਨੂੰ ਦਿਖਾਉਣੇ ਆ। ਦੇਖੋ ਜੀ, ਇਹਨਾਂ ਨੇ ਮੋਟਰ ਵਾਲੇ ਕਮਰੇ ਦੇ ਉੱਤੇ ਡੱਗੀ ਬਣਾਈ ਹੋਈ ਹੈਗੀ। ਇਹਦਾ ਤੁਹਾਨੂੰ ਰੀਜ਼ਨ ਵੀ ਦੱਸਾਂਗੇ, ਪਰ ਤੁਹਾਨੂੰ ਦਿਖਾਉਣੇ ਆ। ਦੇਖੋ, ਇਹ 20 ਤੋਂ 25 ਸਾਲ ਪੁਰਾਣੀ ਮੋਟਰ ਹੈ ਜੀ ਇਹ। ਪਹਿਲਾਂ ਤੁਹਾਨੂੰ ਪਤਾ ਜੀ, ਆਪਾਂ ਖੜ੍ਹੇ ਸੀਗੇ ਤਲਵੰਡੀ ਸਾਬੋ ਕੋਲੇ ਦੇ ਪਿੰਡ ਪੈਂਦਾ ਜੀ ਇਹ, ਉੱਥੇ ਸੀਗੇ ਆਪਾਂ ਦਾ। ਦੇਖੋ, ਪਹਿਲਾਂ ਇਹਨਾਂ ਦਾ ਖੂਹ ਸੀਗਾ ਜੀ ਪਹਿਲਾਂ, ਕਿਉਂਕਿ ਪਾਣੀ ਡੂੰਘੇ ਨੇ, 80 ਫੁੱਟ ਤੇ ਕੋਈ 70 ਫੁੱਟ ਡੂੰਘੇ ਖੂਹ ਨੇ, ਉਹ ਤੋਂ ਬਾਅਦ ਫਿਰ ਥੱਲੇ ਪਾਣੀ ਹੈਗਾ। ਪਰ ਹੁਣ ਨਵੀਂ ਤਕਨੀਕ ਦੇ ਆਉਣ ਦੇ ਨਾਲ ਜਦੋਂ ਮੱਛੀ ਮੋਟਰਾਂ ਚੱਲ ਪਈਆਂ, ਇਹਨਾਂ ਨੇ ਮੱਛੀ ਮੋਟਰ ਪਾ ਦਿੱਤੀ, ਪਰ ਇਹਨਾਂ ਨੇ ਖੂਹ ਰੱਖਿਆ, ਇਹਨਾਂ ਨੇ ਬੋਰ ਉਹੀ ਰੱਖਿਆ ਸੀਗਾ ਜੀ। ਆਹ ਦੇਖੋ, ਇਹਨਾਂ ਨੇ ਖੂਹ ਭਰ ਦਿੱਤਾ ਹੈਗਾ ਤੇ ਇਹਨਾਂ ਨੇ ਮੱਛੀ ਮੋਟਰ ਪਾ ਕੇ ਆਹ ਜਾਂਦੀ ਹੈ ਜਿਹੜੀ ਪਾਈਪ, ਇਹ ਪਾਈਪ ਪਾਣੀ ਵਾਲੀ ਹੈਗੀ ਜਿਹੜੀ ਉੱਪਰ ਜਾਂਦੀ ਹੈਗੀ, ਆਹ ਜਾਂਦੀ ਪਾਈਪ। ਉਹ ਸਾਹਮਣੇ ਡੱਗੀ ਬਣਾਈ ਹੋਈ ਹੈਗੀ ਤੇ ਇੱਧਰਲੇ ਪਾਸੇ ਇਹਨਾਂ ਨੇ ਦੂਸਰੀ ਪਾਈ ਹੋਈ ਹੈਗੀ ਪਾਈਪ, ਜਿਹਦੇ ਵਿੱਚ ਪਾਣੀ ਆਉਂਦਾ ਥੱਲੇ ਨੂੰ, ਕਿਉਂਕਿ ਵਾਟਰ ਵਰਕਸ ਵਾਲਾ ਕੰਮ ਕੀਤਾ ਹੋਇਆ ਜੀ ਇਹਨਾਂ ਨੇ। ਆਪਾਂ ਜਦੋਂ ਪਿੰਡਾਂ ਦੇ ਵਿੱਚ ਦੇਖਦੇ ਹਾਂ ਅਕਸਰ ਵਾਟਰ ਵਰਕਸ ਦੀਆਂ ਟੈਂਕੀਆਂ ਉੱਚੀਆਂ ਹੁੰਦੀਆਂ, ਜਦੋਂ ਉੱਪਰੋਂ ਪ੍ਰੈਸ਼ਰ ਨਾਲ ਪਾਣੀ ਥੱਲੇ ਆਉਂਦਾ। ਇਹਨਾਂ ਨੇ ਤਾਂ ਕੀਤਾ, ਇਹਨਾਂ ਦੇ ਵਾਹਣ ਸੀਗੇ ਬਾਈ ਬਾਹਲੇ ਦੂਰ ਦੂਰ, ਤੇ ਇਹਨਾਂ ਨੇ ਪਾਈਪਾਂ ਨੱਪੀਆਂ ਸੀਗੀਆਂ। ਪਾਈਪਾਂ ਨੱਪ ਕੇ ਵੀ ਪਾਣੀ ਪਹੁੰਚਾਉਣ ਦੇ ਵਿੱਚ, ਵਾਹਣ ਦੇ ਵਿੱਚ ਕੋਈ ਦਿੱਕਤ ਨਾ ਆਵੇ, ਤਾਂ ਕਰਕੇ ਇਹਨਾਂ ਨੇ, ਆਹ ਦੇਖੋ ਕਿੱਡੀ ਮੋਟੀ ਪਾਈਪ ਪਾਈ ਹੋਈ ਹੈਗੀ। ਆਹ ਪਾਈਪਾਂ ਥੱਲੇ ਦੱਬੀਆਂ ਹੋਈਆਂ ਜੀ। ਇਹਨਾਂ ਨੇ ਇੱਥੋਂ ਤਕਰੀਬਨ 8-10 ਕਿੱਲੇ ਹੋਰ ਗਾਹਾਂ ਵਾਹੀ ਇਹਨਾਂ ਦਾ ਵਾਹਣ ਹੈ ਜੀ, ਉੱਥੇ ਇਹਨਾਂ ਨੇ ਪਾਣੀ ਲਾਉਣ ਵਾਸਤੇ ਇਹਨਾਂ ਨੇ ਇਹ ਉਦੋਂ ਪੈਸੇ ਲਾਏ ਸੀਗੇ ਜੀ। ਪਰ ਇਹ ਦੇਖੋ ਤੁਸੀਂ ਮਜ਼ਬੂਤੀ ਦੇਖੋ ਜੀ, ਆਹ ਦੇਖੋ ਜਿਹੜੇ ਗੇਟ ਨੇ ਇਹ ਵੀ ਪੁਰਾਣੇ ਲੱਗੇ ਹੋਏ ਨੇ। ਤੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ, ਦੇਖੋ ਜਿਹੜੀਆਂ ਗਰਿੱਲਾਂ ਨੇ ਉਹ ਤਾਂ ਕਾਫੀ ਸਮਾਂ ਪੁਰਾਣਾ ਸੀ, ਕੋਈ ਜਰ ਲੱਗੀ ਪਈ ਹੈਗੀ, 20 ਸਾਲ 25 ਸਾਲ ਹੋ ਗਏ ਇਸ ਚੀਜ਼ ਨੂੰ ਬਣੇ ਹੋਏ ਨੂੰ। ਤੇ ਆਹ ਦੇਖੋ ਲੈਟਰ ਉਵੇਂ ਵਧੀਆ ਪਿਆ ਹੋਇਆ ਜੀ, ਲੈਟਰ ਪਹਿਲਾਂ ਦਾ ਪਾਇਆ ਹੋਇਆ ਹੈਗਾ, ਉੱਤੇ ਦੇ ਟੈਂਕੀ ਬਣਾਈ ਹੋਈ ਹੈ ਵੀ ਤਾਂ 4 ਦਿਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਦੇਖੋ ਵਧੀਆ ਮਜ਼ਬੂਤੀ ਨਾਲ ਕੰਮ ਕੀਤਾ ਹੋਇਆ ਹੈਗਾ। ਪਰ ਆਹ ਦੇਖੋ, ਆਹ ਜੰਗਲੇ ਨੂੰ ਵੀ ਜਰ ਲੱਗ ਗਈ। ਤੇ ਵਧੀਆ ਇਹਨਾਂ ਨੇ ਬਾਈਆਂ ਨੇ ਜਦੋਂ ਕੰਮ ਕਰਾਇਆ ਸੀਗਾ, ਵਧੀਆ ਤਰੀਕੇ ਨਾਲ ਇਹਨਾਂ ਨੇ ਕਰਾਇਆ ਸੀਗਾ। ਪਰ ਦੇਖੀ ਚਲੋ, ਇਧਰਲੇ ਪਾਸੇ ਪਾਣੀ ਜਾਂਦਾ ਗਾ। ਇੱਕ ਜਿਹੜੀ ਮੇਨ ਇਹਦਾ ਕਾਰਨ ਇਹ ਸੀਗਾ ਬਈ, ਦੇਖੋ ਸਾਹਮਣੇ ਤੁਸੀਂ ਦੇਖ ਸਕਦੇ ਹੋਗੇ ਉੱਚਾ ਵਾਹਣ ਹੈਗਾ ਤਕਰੀਬਨ 8 ਤੋਂ 10 ਫੁੱਟ। ਇਹਨਾਂ ਦੀ ਮੋਟਰ ਦਾ ਪਾਣੀ ਜਿੰਨਾ ਮਰਜ਼ੀ ਉੱਚਾ ਟਿੱਬੇ ਤੋਂ ਟਿੱਬੇ ਤੇ ਵੀ ਇਹਨਾਂ ਦਾ ਲੱਗਦਾ ਸ਼ਾਇਦ। ਤੁਸੀਂ ਪਿੱਛੇ ਵੀ ਦੇਖ ਸਕਦੇ ਹੋ, ਇੱਥੇ ਵੀ ਉੱਚਾ ਨੀਵਾਂ ਵਾਹਣ ਹੈਗਾ ਹੈਗਾ। ਪਰ ਆਹ ਸਾਹਮਣੇ ਟਿੱਬਾ ਘੱਟੋ ਘੱਟ ਤਕਰੀਬਨ 10 ਫੁੱਟ ਉੱਚਾ ਟਿੱਬਾ ਹੈਗਾ, ਇੱਥੇ ਵੀ ਇਹਦਾ ਪਾਣੀ ਪਹੁੰਚਦਾ ਸੀਗਾ ਜੀ। ਇਹਨਾਂ ਨੇ ਇਸ ਤਰੀਕੇ ਦੇ ਨਾਲ ਇਹ ਬਣਾਇਆ ਸੀਗਾ। ਤੇ ਆਹ ਦੇਖੋ, ਪਰ ਹੁਣ ਤੁਸੀਂ ਦੇਖੀ ਚਲੋ ਮਿੱਤਰੋ, ਆਹ ਦੇਖੋ, ਆਹ ਇੱਧਰਲੇ ਪਾਸੇ ਵੀ ਪਾਈਪਾਂ ਬਣੀਆਂ ਹੋਈਆਂ ਨੇ। ਆਹ ਦੇਖੋ ਪਾਈਪਾਂ ਆਉਂਦੀਆਂ, ਇਹ ਵੀ ਡੱਗੀ ਦੇ ਵਿੱਚੋਂ। ਹੁਣ ਤਾਂ ਇਹ ਘੱਟ ਕਰਦੇ, ਕਿਉਂਕਿ ਇਹ ਪਾਈਪਾਂ ਦਾ ਪਾਣੀ ਇੱਧਰ ਜਾਂਦਾ ਸੀਗਾ ਕਹਿੰਦੇ ਜੀ। ਆਹ ਦੇਖੋ, ਹੁਣ ਤਾਂ ਇਹ ਟੁੱਟੀਆਂ ਪਈਆਂ ਨੇ ਪਾਈਪਾਂ, ਪਰ ਉਹ ਉਸ ਦਾ ਹਜੇ ਵੀ ਇਸਤੇਮਾਲ ਹੁੰਦਾ, ਕਿਉਂਕਿ ਉਹ ਦੇਖੋ ਤੁਸੀਂ ਦੇਖ ਸਕਦੇ ਹੋਗੇ ਹਰੇਵਾਈ ਜੰਮੀ ਹੋਈ ਹੈ ਇਹਦੇ ਉੱਤੇ, ਆਹ ਸਾਰੀ ਪਾਈਪ ਦੇ ਉੱਤੇ ਪਾਣੀ ਦੇ ਨਾਲ ਗਿੱਲੀ ਹੋ ਹੋ ਕੇ, ਠੀਕ ਹੈ। ਪਰ ਇਹ ਮੋਟਰ ਚ ਆਹ ਦੇਖੋ ਪਾਣੀ ਥੱਲੇ ਵੀ ਡੁੱਲਿਆ ਹੋਇਆ ਹੈਗਾ, ਚੱਲਦੀ ਹੈ ਮੋਟਰ, ਇਹ ਵਰਕ ਕਰ ਰਹੀ ਹੈਗੀ। ਪਰ ਆਹ ਦੇਖੋ ਜੀ ਤੁਸੀਂ, ਇਹਨਾਂ ਨੇ ਅੱਜ ਤੋਂ 25 ਸਾਲ ਪਹਿਲਾਂ ਦਿਮਾਗ ਲਾ ਕੇ ਇਹਨਾਂ ਨੇ ਆਪਦੇ ਉਹ ਵਾਹਣ 'ਚ ਵੀ ਪਾਣੀ ਪਹੁੰਚਾਤਾ ਸੀਗਾ, ਜਿਹੜੇ ਵਾਹਨ 'ਚ ਇਹਨਾਂ ਦਾ ਪਾਣੀ ਲੱਗਦਾ ਨਹੀਂ ਸੀਗਾ। ਤੇ ਕਿਉਂਕਿ ਇੱਕ ਵਾਰੀ ਕਹਿੰਦੇ ਹੁੰਦੇ ਨੇ ਵੀ ਪੈਸੇ ਜ਼ਰੂਰ ਲੱਗ ਜਾਂਦੇ ਨੇ, ਪਰ ਇਹਨਾਂ ਨੇ ਸੁੱਖ 20-25 ਸਾਲ ਤੋਂ ਮਾਣ ਰਹੇ ਨੇ ਇੱਕ ਵਾਰੀ ਪੈਸੇ ਲਾ ਕੇ। ਤੇ ਜੇ ਤੁਹਾਡੇ ਵੀ ਏਰੀਏ ਦੇ ਵਿੱਚ ਮੋਟਰ ਇਦਾਂ ਦੀ ਬਣੀ ਹੋਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਜਾਂ ਤੁਸੀਂ ਪਹਿਲੀ ਵਾਰੀ ਦੇਖੀ ਹੈ ਤਾਂ ਵੀ ਦੱਸਿਓ ਇਸ ਗੱਲ ਬਾਰੇ। ਆਹ ਦੇਖੋ ਜੀ, ਟਰਾਂਸਫਾਰਮ ਲੱਗਿਆ ਹੋਇਆ ਹੈਗਾ ਤੇ ਵਧੀਆ ਇਹਨਾਂ ਨੇ ਬਾਈਆਂ ਨੇ ਦਿਮਾਗ ਲਾ ਕੇ ਇਹ ਕੀਤਾ ਸੀਗਾ। ਤੇ ਵੀਡੀਓ ਕਿਵੇਂ ਲੱਗੀ, ਸ਼ੇਅਰ ਕਰ ਦਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।